ਦੋਸਤੋ, ਸਾਡੇ ਸਮਾਜ ਦੇ ਵਿੱਚ ਜਿਹੜਾ ਨਫ਼ਰਤ ਦਾ ਜ਼ਹਿਰ ਫੈਲਿਆ ਹੋਇਆ ਹੈ, ਜਿਹੜੀ ਇੱਕ ਦੂਸਰੇ ਨਾਲ ਲੋਕ ਨਫ਼ਰਤ ਕਰਦੇ ਆ, ਕਦੇ ਇਹ ਸਵਾਲ ਸੋਚਿਆ ਕਿ ਇਹ ਜ਼ਹਿਰ ਫੈਲਾਇਆ ਕਿਸਨੇ, ਇਹ ਫੈਲਾਉਣ ਵਾਲੇ ਲੋਕ ਕੌਣ ਆ, ਇਹ ਜ਼ਹਿਰ ਆਇਆ ਕਿੱਥੋਂ? ਦੋਸਤੋ, ਅਸੀਂ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਕੁਝ ਐਸੇ ਲੋਕ ਹੁੰਦੇ ਆ, ਕੁਝ ਐਸੇ ਲੋਕ ਹੁੰਦੇ ਆ ਜਿਹੜੇ ਕਿ ਟੋਟਲ ਪਾਪੂਲੇਸ਼ਨ ਦਾ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਤੋਂ ਵੀ ਘੱਟ ਆ, ਔਰ ਇਹ ਲੋਕ ਕੱਟੜਵਾਦ ਦੇ ਸ਼ਿਕਾਰ ਆ। ਇਹ ਲੋਕ ਅਕਸਰ ਦੇਖਿਆ ਗਿਆ ਹੈ ਕਿ ਕਿਸੇ ਧਰਮ ਦੇ ਖਿਲਾਫ, ਕਿਸੇ ਭਾਸ਼ਾ ਦੇ ਖਿਲਾਫ, ਕਿਸੇ ਖੇਤਰ ਦੇ ਖਿਲਾਫ, ਕਿਸੇ ਦੂਸਰੀ ਜਾਤੀ ਦੇ ਖਿਲਾਫ, ਈਵਨ ਦੂਸਰੇ ਜੈਂਡਰ ਦੇ ਖਿਲਾਫ ਇਹ ਜਦੋਂ ਵੀ ਮੂੰਹ ਖੋਲ੍ਹਦੇ ਆ, ਉਹਨਾਂ ਦੇ ਖਿਲਾਫ ਬੋਲਦੇ ਆ। ਇਹ ਸਮਾਜ ਦੇ ਵਿੱਚ ਜਿਹੜਾ ਨਫ਼ਰਤ ਆ ਉਹ ਫੈਲਾਉਂਦੇ ਰਹਿੰਦੇ ਆ, ਸਮਾਜ ਦੇ ਵਿੱਚ ਨਫ਼ਰਤ ਦਾ ਜ਼ਹਿਰ ਫੈਲਾਉਂਦੇ ਰਹਿੰਦੇ ਆ। ਇਹ ਲੋਕ ਜਿਹੜੇ ਆ ਚਾਹੇ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਤੋਂ ਵੀ ਘੱਟ ਆ, ਪਰ ਇਹ ਸਮਾਜ ਸਾਰੇ ਸਮਾਜ ਨੂੰ ਅੰਦਰੋਂ ਅੰਦਰੀ ਘੁਣ ਵਾਂਗ ਖਾ ਰਹੇ ਆ। ਇਹ ਜਿਹੜੇ ਲੋਕ ਆ ਇਹ ਸਾਡੇ ਸਮਾਜ ਦੇ ਵਿੱਚ ਧਰਮ ਦੇ ਨਾਂ 'ਤੇ ਅਕਸਰ ਦੇਖਿਆ ਗਿਆ ਹੈ ਕਿ ਜ਼ਹਿਰ ਫੈਲਾਉਂਦੇ ਰਹਿੰਦੇ ਆ। ਇਹ ਆਪਣੇ ਆਪਣੇ ਧਰਮ ਨੂੰ ਦੀ ਵਡਿਆਈ ਕਰਦੇ ਆ ਔਰ ਦੂਸਰੇ ਧਰਮ ਦੇ ਖਿਲਾਫ ਕੋਈ ਨਾ ਕੋਈ ਮੁੱਦਾ ਲੱਭ ਕੇ, ਕੋਈ ਝੂਠੀ ਸੱਚੀ ਖਬਰ ਲੱਭ ਕੇ ਉਹਦੇ ਖਿਲਾਫ ਬੋਲਦੇ ਰਹਿੰਦੇ ਆ, ਜਾਂ WhatsApp ਕਰਦੇ ਰਹਿੰਦੇ ਆ, ਜਾਂ Facebook 'ਤੇ ਇੱਦਾਂ ਦੀਆਂ ਗੱਲਾਂ ਪਾਉਂਦੇ ਰਹਿੰਦੇ ਆ। ਇਸ ਤਰੀਕੇ ਨਾਲ ਮੇਰਾ ਵੀ ਇੱਕ ਦੋਸਤ ਆ ਜਿਹੜਾ ਕਿ ਮੈਂ ਉਸਨੂੰ ਜਦੋਂ ਵੀ ਮਿਲਦਾ ਜਾਂ ਜਦੋਂ ਵੀ ਉਹ ਮੈਨੂੰ ਉਹਦਾ ਮੈਨੂੰ WhatsApp ਆਉਂਦਾ, ਮੈਂ ਦੇਖਦਾ ਕਿ ਉਹ ਇਸਲਾਮ ਦੇ ਖਿਲਾਫ ਬੋਲਦਾ ਰਹਿੰਦਾ। ਉਹ ਇਸਲਾਮ ਦੇ ਖਿਲਾਫ ਕੋਈ ਨਾ ਕੋਈ ਐਸੀ ਖਬਰ ਲੱਭਦਾ ਆ ਔਰ ਉਹਦੇ ਖਿਲਾਫ ਉਹ ਖਬਰ ਫੈਲਾਉਂਦਾ ਰਹਿੰਦਾ ਹੈ। ਜਦੋਂ ਵੀ ਉਹ ਮਿਲਦੇ ਆ ਉਹ ਇਸਲਾਮ ਦੇ ਖਿਲਾਫ ਹਮੇਸ਼ਾ ਜ਼ਹਿਰ ਘੋਲਦਾ ਰਹਿੰਦਾ ਹੈ, ਬੋਲਦਾ ਰਹਿੰਦਾ ਹੈ। ਦੋਸਤੋ, ਸਾਰੇ ਧਰਮਾਂ ਦੀ ਜਿਹੜੀ ਬੇਸਿਕ ਫਿਲੋਸਫੀ ਆ ਉਹ ਸੇਮ ਆ। ਸਾਰੇ ਧਰਮਾਂ ਦੀ ਬੇਸਿਕ ਫਿਲੋਸਫੀ ਜਿਹੜੀ ਆ ਉਹ ਹਿਊਮੈਨਿਟੀ ਹੈ, ਉਹ ਸੇਮ ਆ। ਉਹ ਇੱਕ ਧਰਮ ਹਰ ਧਰਮ ਦੇ ਵਿੱਚ ਅਸੀਂ ਇਹ ਦੇਖਦੇ ਹਾਂ ਕਿ ਕੋਈ ਨਾ ਕੋਈ ਮੁੱਦੇ ਨਿਕਲਦੇ ਰਹਿੰਦੇ ਆ ਜਿਹਨੂੰ ਲੈ ਕੇ ਲੋਕ ਇੱਕ ਦੂਸਰੇ ਦੇ ਖਿਲਾਫ ਬੋਲਦੇ ਰਹਿੰਦੇ ਆ। ਮੇਰੀ ਸਾਰੇ ਸਮਾਜ ਨੂੰ, ਸਾਰੇ ਆਮ ਜਨਮਾਨਸ ਨੂੰ ਇਹ ਅਪੀਲ ਆ ਕਿ ਜਿਹੜੇ ਵੀ ਲੋਕ ਧਰਮ ਦੇ ਨਾਮ 'ਤੇ, ਜਾਤੀ ਦੇ ਨਾਮ 'ਤੇ, ਖੇਤਰ ਦੇ ਨਾਂ 'ਤੇ, ਭਾਸ਼ਾ ਦੇ ਨਾਮ 'ਤੇ ਜਾਂ ਦੂਸਰੇ ਜੈਂਡਰ ਦੇ ਖਿਲਾਫ ਸਮਾਜ ਦੇ ਵਿੱਚ ਨਫ਼ਰਤ ਦਾ ਜਿਹੜਾ ਜ਼ਹਿਰ ਹੈ ਉਹ ਫੈਲਾ ਰਹੇ ਆ, ਤੁਸੀਂ ਉਹਨਾਂ ਦੀ ਉਹਨਾਂ ਦੇ ਮੂੰਹ 'ਤੇ ਬੇਇੱਜ਼ਤੀ ਕਰੋ, ਉਹਨਾਂ ਨੂੰ ਰਿਕੋਗਨਾਈਜ਼ ਕਰੋ, ਉਹਨਾਂ ਨੂੰ ਇਗਨੋਰ ਕਰੋ, ਉਹਨਾਂ ਨੂੰ ਆਪਣੇ ਕੋਲੋਂ ਬੈਠਣ ਨਾ ਦਿਓ, ਉਹਨਾਂ ਨੂੰ ਕੋਲੋਂ ਭਜਾਓ, ਉਹਨਾਂ ਦੇ ਮਨਸੂਬਿਆਂ ਨੂੰ ਕਦੇ ਵੀ ਕਾਮਯਾਬ ਨਾ ਹੋਣ ਦਿਓ, ਤਾਂ ਕਿ ਸਮਾਜ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਆ, ਭਾਈਚਾਰਾ ਆ, ਉਹ ਬਣਿਆ ਰਹੇ। Thank you.